ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਚੱਲਦੇ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਅੱਜ ਜੋ ਕਿ ਪੱਛਮੀ ਸਿਸਟਮ ਦੀ ਦਸਤਕ ਨਾਲ ਜੋ ਕਿ ਹਰਿਆਣਾ, ਦਿੱਲੀ, ਰਾਜਸਥਾਨ, ਗੁਜਰਾਤ, ਯੂਪੀ, ਬਿਹਾਰ ਅਤੇ ਇੱਧਰ ਪੰਜਾਬ ਦੇ ਥੋੜ੍ਹੇ ਥੋੜ੍ਹੇ ਇਲਾਕਿਆਂ ਵਿੱਚ ਮੀਂਹ ਨਾਲ, ਜੋ ਕਿ ਤੇਜ਼ ਹਵਾਵਾਂ ਨਾਲ, ਭਾਰੀ ਭਾਰੀ ਮੀਂਹ ਨਾਲ ਜੋ ਕਿ ਗੜੇਮਾਰੀ ਹੋਈ। ਕਈ ਇਲਾਕਿਆਂ ਵਿੱਚ ਗੜਿਆਂ ਨੇ ਜੋ ਕਿ ਫਸਲਾਂ ਦਾ ਨੁਕਸਾਨ ਵੀ ਕੀਤਾ। ਸੋ ਇਹ ਜੋ ਕਿ ਚਿੰਤਾ ਦਾ ਵਿਸ਼ਾ ਹੈ। ਬਾਕੀ ਪਰਮਾਤਮਾ ਦੇ ਰੰਗ ਆ, ਜੋ ਵੀ ਉਹ ਰੰਗ ਵਿੱਚ ਰੱਖੇ ਤਾਂ ਠੀਕ ਹੈ। ਅਤੇ ਤਰ੍ਹਾਂ ਜੋ ਕਿ ਕੱਲ੍ਹ ਨੂੰ ਜੋ ਕਿ ਇਸੇ ਸਾਲ ਘੱਟ ਜਾਣਗੇ। ਸਿਰਫ ਪਹਾੜਾਂ ਦੇ ਲਾਗੇ ਜੋ ਕਿ ਪੰਜਾਬ ਦੇ ਤਿੰਨ ਇਲਾਕੇ ਨੇ, ਪੂਰਬੀ ਇਲਾਕੇ ਜੋ ਉੱਤਰੀ ਇਲਾਕਿਆਂ ਦੇ ਵਿੱਚ ਜੋ ਕਿ ਮੀਂਹ ਦੀ ਗਤੀਵਿਧੀਆਂ ਰਹਿ ਜਾਣਗੀਆਂ। ਅਤੇ ਇਸ ਤੋਂ ਬਾਅਦ ਮੌਸਮ ਸਾਫ਼ ਹੈ, ਫਿਰ ਤੋਂ ਠੰਡੀਆਂ ਹਵਾਵਾਂ ਕੂਚ ਕਰਨਗੀਆਂ, ਜਿਸ ਨਾਲ ਤਾਪਮਾਨ।